ਕੁਝ ਦਿਨ ਪਹਿਲਾਂ ਕੁਰਾਲੀ ਬੱਸ ਸਟੈਂਡ, ਜੋ ਕਿ ਹਾਈਵੇ ਉੱਪਰ ਲੋਕਾਂ ਨੂੰ ਚੜ੍ਹਨ ਲਈ ਬਣਿਆ ਹੋਇਆ ਹੈ, ਆਰਜ਼ੀ ਤੌਰ ਤੇ ਪੱਕਾ ਬੱਸ ਸਟੈਂਡ ਹੈ ਜੋ ਸਿਸਵਾਂ ਰੋਡ ਤੇ ਹੈ, ਜਿੱਥੇ ਬੱਸਾਂ ਨਾ ਮਾਤਰ ਹੀ ਖੜ੍ਹਦੀਆਂ ਸਨ, ਜਿਸ ਨੂੰ ਲੈ ਕੇ ਬੱਸ ਚਾਲਕਾਂ ਵੱਲੋਂ, ਸਰਕਾਰੀ ਬੱਸ ਚਾਲਕਾਂ ਵੱਲੋਂ ਬੱਸਾਂ ਨਹੀਂ ਰੋਕੀਆਂ ਜਾਂਦੀਆਂ ਸੀ, ਜਿਸ ਦੌਰਾਨ ਲੋਕਾਂ 'ਚ ਰੋਸ ਕਾਫੀ ਪਾਇਆ ਜਾ ਰਿਹਾ ਸੀ। ਕਾਲਜ ਜਾਣ ਵਾਲੀਆਂ ਕੁੜੀਆਂ, ਨੌਕਰੀ ਜਾਣ ਵਾਲੇ ਲੋਕ, ਆਦਮੀ, ਔਰਤਾਂ ਵੱਲੋਂ ਹੰਗਾਮਾ ਕੀਤਾ ਗਿਆ ਸੀ ਬੱਸਾਂ ਨਾ ਰੋਕਣ ਕਾਰਨ, ਜਿਸ ਨੂੰ ਲੈ ਕੇ ਕਾਫੀ ਸਮੇਂ ਲੋਕਾਂ 'ਚ ਰੋਸ ਵੀ ਰਿਹਾ, ਜਿਸ ਨੂੰ ਲੈ ਕੇ ਅੱਜ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਕੁਰਾਲੀ ਵਿਖੇ ਪੁੱਜੇ। ਉਹਨਾਂ ਉੱਥੇ ਬੱਸ ਸਟੈਂਡ ਤੇ ਸਵਾਰੀਆਂ ਨਾਲ ਗੱਲਬਾਤ ਕੀਤੀ, ਲੜਕੀਆਂ ਨਾਲ ਗੱਲਬਾਤ ਕੀਤੀ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ।
ਆਈ ਨਹੀਂ ਬੱਸ, ਇਹ ਟਰਾਂਸਪੋਰਟ ਮੰਤਰੀ ਹੈ ਲਾਲਜੀਤ ਭੁੱਲਰ ਜੀ। ਬੱਸਾਂ ਤੇ ਇਹਨਾਂ ਦੇ ਅੰਡਰ ਬੱਸਾਂ ਆਉਂਦੀਆਂ।
ਇਹਨਾਂ ਨੂੰ ਦੱਸ ਕੇ ਉੱਪਰ ਰੁਕੇਗੀ, ਨਹੀਂ ਉੱਪਰ ਨਹੀਂ ਰੁਕੇਗੀ।
ਨਹੀਂ, ਕੋਈ ਨਹੀਂ, ਕਹਿ ਦਿੰਦੇ।
ਪੁਲਿਸ।
ਜਿਹੜਾ
ਕੁੜੀਆਂ ਨੂੰ ਦੇਖ ਕੇ ਤਾਂ ਭਜਾਏ ਨਹੀਂ।
ਨਹੀਂ, ਨਹੀਂ, ਕੋਈ ਗੱਲ
ਨਹੀਂ, ਤਾਂ ਹੀ ਆਏ ਆ ਮੰਤਰੀ ਸਾਹਿਬ।
ਕਿਉਂਕਿ ਲੰਮੇ ਸਮੇਂ ਤੋਂ ਸਰਕਾਰੀ ਬੱਸ ਚਾਲਕ ਬੱਚਿਆਂ ਨੂੰ ਦੇਖ ਕੇ ਬੱਸਾਂ ਰੋਕਦੇ ਨਹੀਂ ਸਨ, ਜਿਸ ਕਾਰਨ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਬੱਚੇ ਲੇਟ ਹੁੰਦੇ ਸਨ, ਤੇ ਸਕੂਲ ਕਾਲਜ ਝਿੜਕਾਂ ਪੈਂਦੀਆਂ ਸਨ, ਨੌਕਰੀ ਪੇਸ਼ੇ ਵਾਲਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਮੌਕੇ ਉਹਨਾਂ ਦੇ ਨਾਲ ਪੰਜਾਬ ਯੂਥ ਸੇਵਾਵਾਂ ਦੇ ਚੇਅਰਮੈਨ ਪਰਮਿੰਦਰ ਗੋਲਡੀ ਅਤੇ ਰੋਕੀ ਤੇ ਹੋਰ ਕਈ ਆਗੂ ਮੌਜੂਦ ਸਨ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ। ਇਸ ਮੌਕੇ ਕੀ ਕਹਿ ਰਹੇ ਨੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ।
ਬਾਕੀ ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ ਤੇ ਡਾਇਰੈਕਸ਼ਨ ਕਰਤੀ ਆ, ਕਿਉਂਕਿ 7:30 ਤੋਂ ਲੈ ਕੇ 8:30 ਦਾ ਮੇਨ ਟਾਈਮ ਆ, ਜਦੋਂ ਸਾਡੀਆਂ ਧੀਆਂ ਨੇ ਸਕੂਲ ਤੇ ਕਾਲਜ ਦੇ ਵਿੱਚ ਪੜ੍ਹਨ ਜਾਣਾ ਹੁੰਦਾ ਤੇ ਇਹ ਟਾਈਮ ਇਹਨਾਂ ਦਾ ਆ। ਮੈਂ ਸਾਰੇ ਹੀ ਜਿਹੜੇ ਸਾਡੇ ਡਰਾਈਵਰ ਆ, ਕੰਡਕਟਰ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕਿਸੇ ਵੀ ਬੱਸ ਸਟੈਂਡ ਤੇ ਬੱਸ ਰੋਕਦੇ ਹੋ, ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਕਿ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ, ਪਹਿਲ ਉਹਨਾਂ ਨੂੰ ਦਿਆ ਕਰੋ। ਉਹਦੇ ਬਾਅਦ ਮੇਨ ਇਹੋ 1 ਘੰਟਾ ਆ ਜਦੋਂ ਰਸ਼ ਪੈਣਾ ਆ, ਮੁੜ ਕੇ ਆਪੇ ਰਸ਼ ਹੌਲੀ ਹੌਲੀ ਜਿਹੜਾ ਵਾ ਉਹ ਸਥਿਰ ਹੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਪਰ ਜਿਹੜਾ 7:30 ਤੋਂ 8:30 1 ਘੰਟਾ ਆ, ਉਹ ਸਕੂਲ ਤੇ ਕਾਲਜ ਦਾ ਟਾਈਮ ਆ। ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਖਿਆਲ ਰੱਖਣਾ, ਕਿਉਂਕਿ ਜਿਹੜਾ ਜੈਂਟਸ ਆ ਉਹ ਤੇ ਹੋਰ ਤਰੀਕੇ ਵੀ ਜਾ ਸਕਦਾ ਵਾ, ਕੋਈ ਆਪਦੇ ਵਹੀਕਲ ਤੇ ਵੀ, ਉਹ ਪ੍ਰਾਈਵੇਟ ਬੱਸ ਤੇ ਵੀ ਚੜ੍ਹ ਸਕਦਾ, ਉਹ ਆਪਦੀ ਗੱਡੀ ਤੇ ਵੀ ਜਾ ਸਕਦਾ, ਪਰ ਬੱਚੀਆਂ ਨੂੰ ਦਿੱਕਤ ਆਉਂਦੀ ਆ, ਧੀਆਂ ਨੂੰ ਦਿੱਕਤ ਆਉਂਦੀ ਆ। ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੰਤਰੀ ਸਾਹਿਬ, ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਹੁਣ ਵੀ ਕੋਈ ਰੋਡਵੇਜ਼ ਦਾ ਡਰਾਈਵਰ ਗੱਡੀ ਨਹੀਂ ਰੋਕਦਾ?
ਵੇਖੋ, ਇੱਥੇ ਲਾਤੀ ਆ, ਦੋ ਇੰਸਪੈਕਟਰਾਂ ਦੀ ਡਿਊਟੀ ਲਾਤੀ ਆ, ਜਿਹੜਾ ਇੱਕ ਇਧਰੋਂ ਚੰਡੀਗੜ੍ਹ ਤੋਂ, ਕੁਰਾਲੀ ਤੋਂ ਖਰੜ ਨੂੰ, ਰੋਪੜ ਨੂੰ, ਕੁਰਾਲੀ ਨੂੰ ਤੇ ਗਾਂਹ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ, ਉਹ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ। ਇੱਕ ਕੁਰਾਲੀ ਬੱਸ ਸਟੈਂਡ ਤੋਂ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੋਕ ਕੇ ਜਾਣਗੀਆਂ। ਜਿੱਥੇ ਵੇਖੋ ਬੱਸ ਫੁੱਲ ਭਰੀ ਆ ਤੇ ਵੱਧ ਆ ਜਿਹਦੇ ਵਿੱਚ ਸਵਾਰੀਆਂ, ਉਹਦੇ ਚਲੋ ਮਜਬੂਰੀ ਆ। ਜਿਹਦੇ ਵਿੱਚ ਜਗ੍ਹਾ ਹੈਗੀ ਆ, ਉਹਦੇ 'ਚ ਸਵਾਰੀਆਂ ਚੜਾ ਕੇ ਖੜੂਗਾ। ਜੇ ਜਗ੍ਹਾ ਹੁੰਦੀ ਤੋਂ ਵੀ ਨਹੀਂ ਕੋਈ ਬੱਸ ਰੋਕਦਾ, ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ ਵੀ ਜੇ ਬੱਸ 'ਚ ਚੜ੍ਹਨ ਨੂੰ ਜਗ੍ਹਾ ਆ, ਰੋਕਣੀ ਚਾਹੀਦੀ ਆ। ਦੇਖੋ, ਇਹ ਸਰਕਾਰ ਦੀ ਸਹੂਲਤ ਆ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, 24 ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਨੇ ਆ। ਇਹ ਕੰਡਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਚੜਾ ਕੇ ਖੜਨਾ ਚਾਹੀਦਾ ਬੱਸਾਂ ਤੇ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੀਦਾ। ਤੇ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ, ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹੀਆਂ ਤੇ ਸਵਾਰੀਆਂ ਵੀ, ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ, ਸਵਾਰੀਆਂ ਵੀ ਫੁੱਲ ਆ। ਜਿਹੜੀ ਫੁੱਲ ਆ ਬੱਸ, ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ। ਜਿਹੜੀ ਬੱਸ ਫੁੱਲ ਆ, ਉਹਦੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਜੇ ਸਵਾਰੀਆਂ ਭਰੀਆਂ ਆ, ਉਹ ਨਾ ਵੀ ਰੁਕੇ, ਕੋਈ ਗੱਲ ਨਹੀਂ, ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਹੈ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋ ਜੇ ਵੀ ਵਾਕਈ ਬੱਸ ਭਰੀ ਸੀ ਤੇ ਅਸੀਂ ਕਿੱਥੇ ਚੜ੍ਹਦੇ। ਇਹ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ।
ਕੋਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ ਜੀ?
ਬਿਲਕੁਲ, 1000 ਤੋਂ ਵੱਧ ਬੱਸਾਂ ਜਿਹੜੀਆਂ, ਉਹਦੀ ਪ੍ਰਪੋਜ਼ਲ ਜਿਹੜੀ ਬਣ ਕੇ ਪਾਸ ਹੋ ਚੁੱਕੀ ਆ। ਬਸ ਵੱਧ ਤੋਂ ਵੱਧ 1-1.5 ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ, ਜਿਹਦੇ 'ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ 2 ਮਹੀਨਿਆਂ ਬਾਅਦ 10, 20, 30 ਬੱਸਾਂ ਹਰ ਮਹੀਨੇ ਆਇਆ ਕਰਨਗੀਆਂ ਫਲੀਟ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ। ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪੈਣਗੀਆਂ, ਜਿਹਦੇ ਨਾਲ ਜਿਹੜੀ ਦਿੱਕਤ ਆਉਂਦੀ ਆ, ਬੱਸਾਂ 'ਚ ਗੈਦਰਿੰਗ ਵੱਧ ਹੁੰਦੀ ਆ, ਉਹਦੇ ਤੋਂ ਵੀ ਨਿਜਾਤ ਮਿਲੂਗੀ।
ਮੰਤਰੀ ਸਾਹਿਬ, ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ, ਉਹ ਤੁਹਾਡਾ ਵੀ ਸ਼ੁਕਰੀਆ ਅਦਾ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਨੂੰ ਬੱਚਿਆਂ ਨੂੰ?
ਦੇਖੋ, ਇਹ ਸਾਡੇ ਧੀਆਂ ਪੁੱਤ ਨੇ, ਸਾਡੇ ਬੱਚੇ ਨੇ ਆਪਦੇ, ਸਾਡੇ ਪਰਿਵਾਰ ਨੇ। ਤੇ ਜੇ ਗਾਂਹ ਵੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆਇਆ ਆਪਦੇ ਬੱਚਿਆਂ ਕੋਲ, ਮੈਂ ਗਾਂਹ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਹਦਾ ਹੱਲ ਕਰਾਂਗੇ, ਬੱਚਿਆਂ ਦੇ ਵਿੱਚ ਜਾਵਾਂਗੇ। ਮੈਂ ਅੱਜ ਵੇਖੋ, ਜਦੋਂ ਮੈਨੂੰ ਪਤਾ ਲੱਗਾ, ਸਾਡੇ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ, ਇਹ ਇਸੇ ਹਲਕੇ ਦੇ ਵਿੱਚ ਰਹਿੰਦੇ, ਇਸੇ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ। ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ। ਚਲੋ ਆਏ ਆ ਇੱਥੇ, ਇਹ ਡਰਾਈਵਰਾਂ ਕੰਡਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ। ਸਿਕਿਉਰਿਟੀ ਮੈਂ ਤਾਂ ਨਹੀਂ ਨਾਲ ਲੈ ਕੇ ਆਇਆ, ਜੋ ਸਿਕਿਉਰਿਟੀ ਆ ਜਾਂਦੀ ਆ, ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ। ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉੱਧਰ ਜਿੱਥੋਂ ਬੱਸ ਸਟਾਪ ਤੋਂ ਕੁਰਾਲੀ ਰੋਕ ਕੇ ਗਾਂਹ ਚੰਡੀਗੜ੍ਹ ਨੂੰ ਜਾਂਦੀਆਂ, ਉੱਧਰ ਰੁਕੇ ਆ। ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਘੀ ਹੋਵੇ, ਬਾਕੀ ਰੋਕ ਕੇ ਹੀ, ਸਟਾਪ ਕਰਕੇ ਹੀ ਲੈ ਕੇ ਗਏ ਆ। ਤੇ ਇੱਥੇ ਪੱਕੀ ਆਪਾਂ ਦੋ ਇੰਸਪੈਕਟਰ ਤੈਨਾਤ ਕਰਤੇ ਆ। ਇਹ ਦੋਵੇਂ ਇੰਸਪੈਕਟਰ ਦੋਵਾਂ ਬੱਸ ਸਟਾਪ ਤੇ ਖੜੇ ਰਹਿਣਗੇ, ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊ।
ਮੰਤਰੀ ਸਾਹਿਬ।
ਕੁਰਾਲੀ ਤੋਂ ਮੈਂ ਹਰੀਸ਼ ਬਠਲਾ।